ਮੰਨਾ ਉਹ ਪਿੱਛੇ ਚੱਲ ਨਾ ਯਾਰ ਗੱਡੀ ਦੀ ਚਾਬੀ ਕਿੱਥੇ ਆ ਮੰਨਾ ਉਹ ਆ ਜਾ ਬਾਈ ਮੰਨਾ ਆ ਉੱਤੇ ਆ ਉਹ ਦੱਸ ਗੱਡੀ ਦਾ ਖੋਲ ਦੇ ਖੋਲ ਕਿਹਦੇ ਕੋਲ ਆ ਬਾਈ ਤੂੰ ਇੱਕ ਕਹਾਣੀ ਕੀ ਆ ਬਾਈ ਯਾਰ ਹੱਥ ਚੋਰੀ ਦੇ ਕੇ ਚੱਲ ਚੱਟ ਬਾਈ ਸੁਣ ਤਾਂ ਮੈਨੂੰ ਚੋਰੀ ਦੇ ਕੇਸ 'ਚ ਇੰਨੀ ਜ਼ਿਆਦਾ ਕਿਉਂ ਪ੍ਰੋਬਲਮ ਆ ਰਹੀ ਆ ਬੰਦੇ ਨੂੰ ਚੱਕਣ ਦੀ ਬਾਈ ਕਹਾਣੀ ਤਾਂ ਕੋਈ ਹੋਰ ਆ ਕੋਈ ਮਟਰੀ ਆ ਫਿਰ ਇਹ ਵੀ ਪੱਗੇ ਲਾਗੀ

ਨਾ ਨੀਨੇ ਕੇ ਮਰੋ ਕਾਤੇ ਲੈ ਕੇ ਕਾਤੇ ਗਏ ਨੇ ਮੇਰਾ ਮਜਾਜ ਚੱਕ ਕੇ ਲਾਗੇ ਕਿਹੜਾ ਪਿੰਡਾ ਤੁਹਾਡਾ ਕਿਹੜਾ ਪਿੰਡਾ ਮੇਰਾ ਮਿੰਡ ਆਏਗਾ ਅੰਬਲਾ ਅੰਬਲਾ ਲੈ ਕੇ ਕਾਤੇ ਗਏ ਨੇ ਹੋਰ ਤੋਂ ਲੈ ਕੇ ਗਏ ਨੇ ਐ ਮਿਆ ਕਿੱਥੇ ਦੀ ਪੁਲਿਸ ਆ ਹੋ ਮਾਰ ਜਣੇ ਨਾ ਤਾਂ ਗੱਲ ਪਊ ਕੀ ਗੱਲ ਕੀ ਹੋਈ ਹੈ ਪਹਿਲਾਂ ਚੋਰੀ ਕੀਤੀ ਹੈ ਕਹਿੰਦੇ ਕੱਲ ਤੈਨ ਨ ਵਰਤਿਆ ਨਾ ਜਾਜ ਫਾਤੇ ਵੀਰੇ ਮੇਰੇ ਬੰਦੇ ਤੇ ਕੱਲ ਤੈਨ ਨ ਬਾਤੇ ਅਸੀਂ ਤਿੰਨਾਂ ਦੀ ਜਵਾਬ ਟੱਕਰ ਆ ਲਿਆ ਹੁਣ ਫੇਰ ਚੱਕਰ ਚੱਕ ਕੇ ਲਾਈਏ ਮੇਰੇ ਤੁਸੀਂ ਅੱਜ ਉਰੇ ਕੀ ਕਰਨ ਆਏ ਸੀ ਕਿ ਸਮਰਾਲਾ ਕਚਹਿਰੀ ਜੀ ਲਟ ਤਰੀਕ ਸੀ ਵੀਰੇ ਸਰ ਚਮਕੌਰ ਸਭ ਦੀ ਪੁਲਿਸ ਪਾਰਟੀ ਸੀਗੀ ਉਹਨਾਂ ਦਾ ਕਿਸੇ ਮੁਕਦਮੇ ਵਿੱਚ ਮਰਜ਼ਮਨ ਸੀਗਾ ਇਹ ਚੋਰੀ ਦਾ ਕਿ ਉਹਨੂੰ ਗ੍ਰਿਫਤਾਰ ਕਰਨ ਆਏ ਸੀ ਸਰ ਕੀ ਇਹ ਕਿਸੇ ਕਿਸ ਭਗੌੜਾ ਸੀ ਜਿਹੜਾ ਪੁਲਿਸ ਦਾ ਚੱਕ ਲੱਗੀ ਇਹ ਤਾਂ ਨਹੀਂ ਉਹਨਾਂ ਦਾ ਨਾਮਿਨੇਟਡ ਜਿਹੜਾ ਹੈਗਾ ਮਰਜਮ ਸੀਗਾ